ਜੀ ਬੱਚੇ, ਕੀ ਨਾਮ ਹੈ ਤੁਹਾਡਾ?
ਵਿਕਰਾਂਤ ਜੀ।
ਵਿਕਰਾਂਤ, ਕਿੱਥੇ ਪੜ੍ਹਦੇ ਤੁਸੀਂ?
ਅਸੀਂ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਖੇੜਾ ਕਲਮੋਟ ਜੀ।
ਇੱਥੇ ਹੀ ਰਹਿੰਦੇ ਲੋਕਲ?
ਹਾਂਜੀ, ਭੰਗਲਾ ਰਹਿੰਦੇ ਜੀ।
ਅੱਜ ਸਾਰੇ ਬੱਚੇ ਇੱਥੇ ਖੜੇ ਵੇ, ਕਿਆ ਕਾਰਨ ਹੋਇਆ?
ਖੱਡ ਆਈ ਜੀ ਉੱਤੇ ਜੀ।
ਖੱਡ 'ਚ ਲੰਘ ਨਹੀਂ ਹੁੰਦਾ ਜੀ?
ਨਹੀਂ, ਬਹੁਤ ਪਾਣੀ ਆਇਆ।
ਬਹੁਤ ਪਾਣੀ ਹੈ।
ਹਾਂਜੀ।
ਠੀਕ ਹੈ। ਹਰ ਵਾਰੀ ਆਂਦਾ ਪਾਣੀ ਕਿ ਇਸ ਵਾਰੀ ਆਇਆ?
ਹਰ ਵਾਰੀ ਆਉਂਦਾ ਜੀ।
ਠੀਕ ਹੈ। ਸਾਰੇ ਬੱਚੇ ਉਧਰਲੇ ਪਾਸੇ ਹੀ ਹੈ ਜੀ। ਤੇ ਜੇ ਖੱਡ ਆ ਜਾਵੇ ਫਿਰ ਕੋਈ ਲੰਘਣ ਦਾ ਕੋਈ ਹੱਲ ਨਹੀਂ ਤੁਹਾਡੇ ਕੋਲ? ਇੱਦਾਂ ਹੀ ਜਾਣਾ ਪੈਂਦਾ ਖੜ ਕੇ ਹੀ? ਕਿੰਨਾ ਕਿੰਨੀ ਦੇਰ ਲੱਗ ਜਾਂਦੀ ਪਾਣੀ ਉਤਰਨ ਨੂੰ?
ਦੋ ਘੰਟੇ ਵੀ ਲੱਗ ਜਾਂਦੇ।
ਵੱਧ ਸਮਾਂ ਵੀ ਲੱਗ ਸਕਦਾ, ਘੱਟ, ਕੋਈ ਪਤਾ ਨਹੀਂ। ਅੱਜ ਕਿੰਨਾ ਕੁ ਪਾਣੀ ਆਇਆ ਬਾਈ?
ਅੱਜ ਬਹੁਤ ਪਾਣੀ ਆਇਆ, ਲੰਘ ਹੀ ਨਹੀਂ ਕਰਦੇ ਜੀ।
ਲੰਘ ਨਹੀਂ ਹੋਇਆ ਕਰਦਾ ਨਾ। ਹੁਣ ਇੱਥੇ ਹੀ ਖੜਨਾ ਪੈਣਾ ਤੁਹਾਨੂੰ ਹੈ। ਤੇ ਕਿੱਥੇ ਕੰਮ ਕਰਦੇ ਜੀ?
ਖੇੜਾ ਕਲਮੋਟ ਸਕੂਲ।
ਤੁਸੀਂ ਅੱਜ ਖੜੇ ਸਰ ਇੱਥੇ, ਕਿਆ ਚੱਕਰ ਹੋ ਗਿਆ ਜੀ?
ਖੱਡ ਆ ਗਈ ਜੀ ਬਹੁਤ ਜ਼ਿਆਦਾ।
ਖੱਡ ਬਹੁਤ ਆ ਗਈ ਜੀ?
ਹਾਂਜੀ।
ਇਹ ਬਰਸਾਤੀ ਦਿਨਾਂ ਜਾਂਦੀ ਜਾਂ ਵੈਸੇ ਵੀ ਆਂਦਾ ਜੀ ਪਾਣੀ?
ਨਹੀਂ, ਬਰਸਾਤੀ ਦਿਨਾਂ 'ਚ ਹੀ ਆਉਂਦੀ ਜੀ।
ਕਿੰਨੀ ਦੇਰ ਹੋ ਗਈ ਖੜਿਆਂ ਨੂੰ ਤੁਹਾਨੂੰ ਜੀ?
ਅੱਧਾ ਘੰਟਾ ਹੋ ਗਿਆ ਜੀ।
ਕੋਈ ਸਮਾਂ ਇਹਦਾ ਪਾਣੀ ਉਤਰਨ ਦਾ ਜੀ?
ਕੁਛ ਨਹੀਂ ਪਤਾ ਜੀ, ਅੱਧਾ ਘੰਟਾ ਹੋਰ ਲੱਗ ਸਕਦਾ।
ਲੱਗ ਸਕਦਾ ਜੀ।
ਹਾਂਜੀ।
ਕੌਣ ਕੌਣ ਪ੍ਰਭਾਵਿਤ ਹੁੰਦਾ ਜੀ ਇਸ ਇਲਾਕੇ ਜਿਹਨਾਂ ਨਾਲ ਜੀ?
ਸਭ ਤੋਂ ਜ਼ਿਆਦਾ ਜੀ ਦੇਖੋ ਸਕੂਲੀ ਬੱਚੇ ਹੈ ਜਾਂ ਰੋਜ਼ ਡਿਊਟੀ ਤੇ ਆਉਣ ਜਾਣ ਵਾਲੇ ਇਸ ਟਾਈਮ। ਬਾਕੀ
ਜਿਸ ਤਰ੍ਹਾਂ ਦੋਨਾਂ ਪਾਸੇ ਲੋਕ ਖੜੇ ਆ, ਡਿਊਟੀਆਂ ਵਾਲੇ ਆ ਇਸ ਤੇ ਪਾਣੀ ਮਾਰ ਵੀ ਕਰਦਾ ਜੀ ਆਸੇ ਪਾਸੇ?
ਹਾਂਜੀ। ਹਾਂਜੀ, ਪਿੱਛੇ ਨੀਚੇ ਪਿੰਡ ਹੈ ਜੀ ਮਹਿੰਦਪੁਰ, ਉੱਥੇ ਖੇਤਾਂ ਦੇ ਵਿੱਚ ਰੇਤਾ ਪੱਥਰ ਵਗੈਰਾ ਚਲੇ ਜਾਂਦੇ ਜੀ।
ਠੀਕ ਹੈ ਜੀ। ਤੁਹਾਡਾ
ਹਾਂਜੀ, ਹਰ ਸਾਲ ਪਾਣੀ ਦੀ ਸਮੱਸਿਆ ਜੀ, ਪਾਣੀ ਬਹੁਤ ਆਉਂਦਾ ਜੀ ਆਉਣ ਜਾਣ ਵਾਸਤੇ।
ਨਾਮ? ਕਿਹੜਾ ਪਿੰਡ ਹੈ ਜੀ, ਕਿਹੜੀ ਜਗ੍ਹਾ ਪੈਂਦੀ ਹੈ ਜੀ?
ਇਹ ਪਿੰਡ ਭੰਗਲਾ, ਭੰਗਲਾ ਤੇ ਮਹਿੰਦਪੁਰ।
ਅੱਛਾ ਜੀ। ਜਿਹੜਾ ਇੰਨਾ ਪਾਣੀ ਆਇਆ, ਬਰਸਾਤ ਦਾ ਪਾਣੀ ਆਉਂਦਾ ਸਾਰਾ ਇਹਦੇ ਵਿੱਚ ਜੀ?
ਇਹ ਬਰਸਾਤ ਦਾ ਹਰ ਸਾਲ ਪਾਣੀ ਆਉਂਦਾ ਜੀ। ਆਉਣ ਵਾਲੇ ਲੋਕਾਂ ਨੂੰ ਸਾਰੀ ਦਿੱਕਤ ਹੈ, ਰਸਤੇ ਦੀ ਬੜੀ ਪ੍ਰੋਬਲਮ ਹੈ। ਐਤਕੀ ਇੰਨਾ ਕੁ ਪਾਣੀ ਆਇਆ ਕਿ ਸਾਰਾ ਹੀ ਰੈਂਪ ਦਾ ਜਿਹੜਾ ਉਹ ਵੀ ਟੁੱਟਣ ਦੀ ਲਾਸਟ ਤੇ ਪਹੁੰਚ ਗਿਆ।
ਇਹ ਘਰਾਂ 'ਚ ਵੀ ਮਾਰ ਕਰਦਾ ਪਾਣੀ ਜੇ ਖੇਤਾਂ ਘਰਾਂ 'ਚ?
ਪਰੇਸ਼ਾਨੀ ਬਹੁਤ ਹੈ। ਘਰਾਂ 'ਚ ਵੀ ਵੜਦਾ ਜੀ, ਐਤਕੀ ਵੀ ਵੜਿਆ, ਪਰ ਵੀ ਵੜਿਆ ਜੀ।
ਅੱਛਾ ਜੀ, ਠੀਕ ਹੈ।
ਹਾਂਜੀ ਹਾਂਜੀ।
ਤੇ ਜਿਹੜੇ ਲੋਕ ਇਸ ਪਾਣੀ ਦੇ ਵਿੱਚ ਤੇਜ਼ ਲੰਘਦੇ ਦੇਖਿਆ ਸੀ, ਉਹ ਉਹਨਾਂ ਨੂੰ ਕੀ ਕਹਿਣਾ ਚਾਹੋਗੇ ਜੀ?
ਕੋਈ ਮਜਬੂਰੀ ਹੈ ਜੀ, ਕੋਈ ਕਿਸੇ ਦੀ ਵੈਸੇ ਤਾਂ ਲੰਘਣਾ ਨਹੀਂ ਚਾਹੀਦਾ ਕਿ ਹਾਦਸੇ ਹੋ ਰਹੇ ਬਹੁਤ, ਪਰ ਮਜਬੂਰੀ ਹੈ, ਕਿਸੇ ਨੂੰ ਕੋਈ ਬਿਮਾਰ ਦੀ ਹੈ, ਕੋਈ ਸਮੱਸਿਆ ਹੋਰ ਹੈਗੀ ਆਉਣ ਜਾਣ ਦੀ ਹੈ।
ਹੋਰ ਹੋਰ ਕੋਈ ਰਸਤਾ ਨਹੀਂ ਹੈ?
ਹੋਰ ਕੋਈ ਰਸਤਾ ਨਹੀਂ, ਇਹੀ ਰਸਤਾ ਜੀ।
ਇਹੀ ਰਸਤਾ ਜਾਣਾ ਪੈਣਾ ਨਾ।
ਹਾਂਜੀ ਹਾਂਜੀ ਹਾਂਜੀ।
ਤੇ ਜਿੰਨੇ ਲੋਕ ਆਰ ਪਾਰ ਖੜੇ ਆ ਜੀ, ਹੁਣ ਮਤਲਬ ਪਾਣੀ ਉਤਰਨ ਤੇ ਹੀ ਜਾਣਗੇ ਜੀ?
ਪਾਣੀ ਉੱਤਰ ਦੇ ਜਾਣ ਦੇ ਵੀ ਜਾਣ ਦਾ ਖਤਰਾ ਜੀ।
ਕਿੰਨਾ ਕੁ ਸਮਾਂ ਲੱਗਦਾ ਪਾਣੀ ਉਤਰਨ ਨੂੰ? ਕੋਈ ਸਮਾਂ ਹੈ ਜੀ ਵੀ ਘੰਟਾ ਦੋ ਘੰਟੇ?
ਪਾਣੀ ਉੱਤੇ ਪਾਣੀ ਦੋ ਤਿੰਨ ਤਿੰਨ ਚਾਰ ਘੰਟੇ ਲੱਗ ਜਾਂਦੇ, ਤਿੰਨ ਚਾਰ ਘੰਟੇ ਵੀ ਨੋਰਮਲ ਲੱਗ ਜਾਂਦੇ।
ਅੱਛਾ ਜੀ।